ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਮੀਂਹ ਆ ਗਿਆ। ਕੱਲ੍ਹ ਤਾਂ ਇੰਨੀ ਧੁੱਪ ਤੀ, ਮਤਲਬ ਸਵੇਰੇ, ਅੱਜ ਸਵੇਰੇ, ਕੱਲ੍ਹ ਦੀ ਵੀਡੀਓ 'ਚ ਗੱਲ ਕਰਦਾ, ਕੱਲ੍ਹ ਦੀ ਵੀਡੀਓ ਇੰਨੀ ਧੁੱਪ ਤੀ, ਐਂਡੇ ਦੇਖਣ ਨੂੰ ਤੁਸੀਂ ਮੀਂਹ ਪੈਣ ਲੱਗ ਗਿਆ। ਤੇ ਹੁਣ ਮਾੜੀ ਰਾਹਤ ਮਿਲੀ ਬਈ।
ਗਰਮੀ ਬਹੁਤ ਤੇਜ਼।
ਬਹੁਤ ਗਰਮੀ ਸੀਗੀ। ਹੁਣ ਦੇਖੋ ਐਨ ਬੱਦਲ ਆਇਆ ਵਾ। ਤੁਹਾਨੂੰ ਮੀਂਹ ਪੈਂਦਾ ਦਿਖਾਉਂਦਾ, ਜਿਹੜੀ ਸਾਡੀ ਗਲੀ ਭਰ ਜਾਂਦੀ ਹੈ। ਤੇ ਕਰਦੇ ਵੀਡੀਓ ਸ਼ੁਰੂ। ਲੋ ਬਈ, ਸਾਡੀ ਨਾਲੀ ਭਰਨ ਲੱਗ ਗਈ। ਉਹ ਦੇਖੋ। ਲੋ ਬਾਈ, ਫੁੱਲ ਮੀਂਹ ਪੈ ਰਿਹਾ, ਗਲੀ ਭਰ ਗਈ ਐਨ ਫੁੱਲ। ਤੇ ਮਿਸਤਰੀ ਸਾਡੇ ਅੱਧੇ ਇੱਧਰ ਬੈਠੇ, ਤੇ ਅੱਧੇ ਦੇਖ ਕੇ ਆਈਏ ਉੱਧਰ। ਉਹ ਦੇਖੀਏ ਕਿੱਦਾਂ ਖੜੇ ਆ ਉੱਧਰ। ਲੈ, ਉੱਧਰ ਹੀ ਚੱਲ ਜਾ।
हाँ, इधर से बाहर चला ना, उधर।
ਉੱਧਰ ਹੀ ਚੱਲ ਜਾ। ਉਹ ਬੈਠੇ ਲੋਕੇ। ਬੜੀ ਛਤਰੀ।
हाँ, ये छाता ठीक है, देखो।
ਹੈ ਵਾ ਪਾ ਲੈ, ਦਰਵਾਜ਼ੇ 'ਪਾ ਪਾ ਲੈ।
कहाँ तक रोक रही बाहर?
ਉਧਰ ਹੀ ਚੱਲ ਜਾ, ਟੀਨਾਂ ਥੱਲੇ ਬੈਠੇ ਆ ਉਹ। ਹਾਂ। ਉਧਰ ਹੀ ਚੱਲ ਜਾਣਾ ਤਾ। ਹੈਂ? ਤੇ ਲੋ ਵੀ, ਹੁਣ ਦੇਖੋ ਐਨ ਠੰਡਾ ਮੌਸਮ ਹੋ ਗਿਆ। ਇਹ ਲਾਂਘੇ ਪਹਿਲਾਂ ਉਰੇ ਬੈਠੇ ਸੀਗੇ ਮੀਂਹ ਕਰਕੇ। ਹੁਣ ਚੱਲੀਏ ਉੱਧਰ, ਦੇਖੀਏ ਕਿੰਨਾ ਕੰਮ ਕਰਦੇ ਆ।
ਲੈ ਉਤਰ ਗਿਆ ਪਾਣੀ ਐਨ ਤਾਂ।
ਇਹ ਸਾਡੀ ਨਾਲੀ ਭਰ ਜਾਂਦੀ ਪੂਰੀ।
ਉਹ ਦੇਖ।
ਟਿਊਸ਼ਨ ਵੜ ਗਿਆ ਟਿਊਸ਼ਨ। ਇਹ ਵੀ ਕਹਿੰਦੇ ਹੁਣ ਅੱਜ ਮੀਂਹ ਪੈ ਗਿਆ, ਚੱਲ ਛੁੱਟੀ ਹੋ ਗਈ ਟਿਊਸ਼ਨ ਤੇ।
ਹਾਂ, ਹਟ ਗਿਆ ਮੀਂਹ।
ਮੀਂਹ ਉਹ ਹਟ ਗਿਆ। ਉਹ ਦੇਖੋ ਬੱਦਲ। ਚੱਲੀਏ ਉੱਧਰ। ਤੇ ਲੋ ਬਈ, ਬੱਦਲ ਐਨ ਘੁਲ ਗਿਆ, ਫੇਰ ਮੀਂਹ ਸ਼ੁਰੂ ਹੋ ਗਿਆ। ਉਹ ਦੇਖੋ ਉੱਧਰ ਨੂੰ ਕਿੰਨਾ ਬੱਦਲ। ਤੁਹਾਡੇ ਵੱਲ ਵੀ ਦੱਸਿਓ ਬਈ, ਮੀਂਹ ਇੰਨੀ ਪੈ ਰਿਹਾ ਅੱਜ। ਸਾਡੇ ਕਹਿੰਦਾ ਸੋਹਣੀ ਝੱਟ ਲੱਗ ਗਿਆ ਪਹਿਲਾਂ, ਹੁਣ ਫੇਰ ਸ਼ੁਰੂ ਹੋ ਗਿਆ। ਉਹ ਦੇਖੋ ਕਿੱਦਾਂ ਚਿੱਟਾ ਜਿਹਾ ਬੱਦਲ।
ਤੇ ਲੋ ਬਈ, ਮੀਂਹ ਤਾਂ ਪੈਣੇ ਲੱਗ ਗਿਆ ਤਾ, ਹੁਣ ਹਟਿਆ ਮਾੜਾ ਜਿਹਾ। ਦਿਹਾੜੀ ਵਾਲਿਆਂ ਨੇ ਛੁੱਟੀ ਉਹ ਕਰ ਲਈ। ਮੀਂਹ ਤਾਂ ਪੈਣੇ ਲੱਗ ਗਿਆ ਕਿ ਹੁਣ ਮੀਂਹ 'ਚ ਤਾਂ ਕੰਮ ਹੋਣਾ ਨਹੀਂ। ਉੱਧਰ ਜਾ ਕੇ ਦੇਖਦੇ ਬਈ, ਅੱਜ ਨਿਊਆਂ ਪੱਟਤੀ ਨਹੀਂ ਉਹਨਾਂ ਨੇ ਸ਼ਾਇਦ। ਚਲੋ ਬਈ ਦੇਖੀਏ ਮੀਂਹ। ਤੇ ਇੱਧਰ ਆ ਪੱਲੜ ਕਰਕੇ ਬਚਾਅ ਹੋ ਗਿਆ, ਬਾਛੜ ਬੁੱਛੜ ਨਹੀਂ ਆਈ ਅੰਦਰ। ਮੀਂਹ ਹਲੇ ਵੀ ਪੈ ਰਿਹਾ ਬਈ। ਇੱਧਰ ਨੂੰ ਦੇਖੀਏ। ਹਾਂ, ਇਹਦੇ ਥੱਲੇ ਖੜੇ ਰਹੇ ਅੱਧਾ ਘੰਟਾ, ਜਦ ਮੀਂਹ ਹਟਿਆ ਨਹੀਂ, ਫਿਰ ਲੰਘੇ ਗਏ। ਤੇ ਆਹ ਨਿਊਆਂ ਪੱਟਤੀਆਂ, ਉਹ ਸਿਰੇ ਤੱਕ ਹੀ ਪੱਟ ਦੇਣੀ ਆਹ ਦੀਆਂ, ਉਹ ਕੰਧ ਤੱਕ ਪੱਟਣਗੇ। ਚਲੋ ਹੁਣ ਦੇਖਦੇ ਕੱਲ੍ਹ ਨੂੰ। ਹਵਾ ਚੱਲ ਪਈ, ਐਨ ਮੌਸਮ ਠੰਡਾ ਹੋ ਗਿਆ। ਚਲੋ ਜੀ, ਹੁਣ ਮੀਂਹ ਘਟਿਆ ਥੋੜ੍ਹਾ ਜਿਹਾ ਤੇ ਗੁੱਜਰ ਅੰਕਲ ਜੀ ਨੂੰ ਰੋਟੀ ਵੀ ਦੇ ਆਈਏ, ਮੀਂਹ ਵੱਧ ਨਾ ਜਾਵੇ। ਕਿੰਨਾ, 6:30 ਹੋ ਗਿਆ ਮੀਂਹ?
ਹਾਂ, 6:30
6:30 ਹੋ ਗਿਆ। ਹੁਣ ਮਾੜਾ ਜਿਹਾ ਮੀਂਹ ਹਟਿਆ ਬਾਈ।
ਪੈ ਰਿਹਾ ਫਿਰ ਵੀ।
ਹਾਂ, ਕਿਣਮਣ ਕਾਣੀ ਜੀ। ਉਹ ਦੇਖੋ, ਚੱਲੀਏ, ਦੇ ਕੇ ਆਈਏ ਰੋਟੀ ਮੀਂਹ ਤੇ ਪਹਿਲਾਂ ਪਹਿਲਾਂ। ਹਵਾ ਚੱਲ ਪਈ ਠੰਡੀ ਠੰਡੀ ਬਾਈ।
ਚਲੋ ਮੌਸਮ ਦਾ ਫਰਕ ਪੈ ਜਾਣਾ ਹੁਣ।
ਹਾਂਜੀ।
ਚੇਂਜ ਹੋ ਜਾਣਾ ਹੁਣ।
ਲੋ ਬਈ, ਅੰਕਲ ਨੂੰ ਠੰਡਾ ਮੌਸਮ ਕਰਤਾ।
ਕੂਲਰ ਲੱਗਿਆ ਪਿਆ ਅੱਜ।
ਅੰਕਲ ਨੇ ਮੈਨੂੰ ਕੁਛ ਕਰਤਾ। ਉਹ ਕਿੱਦਾਂ? ਘੀਆ ਦੇ ਕੇ।
ਫੜਾ ਦੇ ਘਰਾਂ ਦੇ, ਕਿਸੇ ਦੇ ਮੂੰਹ 'ਚ ਪੈ ਜੂ। ਉਹਦੇ ਖਰਾਬ ਹੀ ਹੋਣੀ ਆ। ਮੈਂ
ਘੀਆ ਹੀ ਘੀਆ ਕਰ ਦੇਣਾ, 2 ਦਿਨ ਘੀਆ ਹੀ ਚੱਲਣ ਦੇ ਗਿਆ।
ਉਹ ਰਹਿਣ ਦੇ ਬਾਬਾ, ਕਦੋਂ ਬਣਾ ਲਾਈਆਂ ਪਈਆਂ ਘੀਆ ਨੇ।
ਘੀਆ ਤੇ ਕੋਫਤੇ।
ਹਾਂ, ਕੋਫਤੇ ਵਧੀਆ।
ਕੋਫਤੇ, ਫਿਰ ਘੀਆ ਦੀ ਸਬਜ਼ੀ, ਫਿਰ ਘੀਆ ਦਾ ਰਾਇਤਾ।
ਕੋਫਤੇ ਯਾਰ, ਆਲੂ ਪਾ ਕੇ ਨਜ਼ਾਰੇ ਵਾਲੇ ਆ ਜਾਂਦੇ ਆ।
ਬਸ ਠੀਕ, ਕੋਫਤੇ ਹੀ ਬਣਾਵਾਂਗੇ। ਚੱਲ ਇਹਦੇ। ਠੀਕ ਆ ਅੰਕਲ ਜੀ।
ਚੰਗਾ ਬੁੱਕੇ।
ਬੋਲਟ ਆਪਾਂ ਉੱਥੇ ਹੀ ਖੜ੍ਹਾਤਾ, ਚਿੱਕੜ ਬਹੁਤ ਆ।
ਠੀਕ ਆ, ਤੇ ਪੋਲਾ ਨਹੀਂ ਤੇ ਦੁਕਾਨ ਪਰ ਪੋਲੇ ਕੋਲੇ ਖੜਾਇਆ ਹੁੰਦਾ।
ਨਾ ਨਾ, ਅੱਗੇ ਖੜ੍ਹਾਤਾ ਥੋੜ੍ਹਾ ਜਿਹਾ, ਮੈਂ ਲੌਕ ਲਾਤਾ ਤਾ, ਤਾਂ ਹੀ ਚੱਲਿਆ ਫਟਾਫਟ।
ਹਾਂ, ਹਾਂ, ਜਾ, ਜਾ ਪੁੱਤ, ਉੱਥੇ ਪੱਕੀ ਤੇ ਕੋਈ ਉਹ ਨਹੀਂ।
ਠੀਕ ਆ। ਬੱਲੇ ਅੰਕਲ ਇੱਧਰ ਨੇ ਵੀ ਆ ਵੀ ਸਾਫ਼ ਕਰਤਾ। ਤੇ ਲੋ ਵੀ ਅਗਲਾ ਦਿਨ ਅੱਜ। ਅੱਜ ਵੀ ਬੱਦਲ ਸੋਹਣਾ ਹੈ, ਮੌਸਮ ਠੀਕ ਹੈ, ਠੰਡਾ ਆ। ਰਾਤ ਨੂੰ ਇੰਨੀ ਠੰਡ ਜੀ ਹੋ ਗਈ ਤੀ, ਸਾਨੂੰ ਪੱਖਾ ਬੰਦ ਕਰਕੇ ਪੈਣਾ ਪਿਆ। ਤੁਹਾਡੇ ਬਾਰੇ ਵੀ ਦੱਸਿਓ ਬਾਈ, ਇੱਕ ਨਹੀਂ ਹੋਇਆ ਕਿ ਠੰਡਕ ਹੋ ਗਈ ਥੋੜ੍ਹੀ ਜਿਹੀ। ਤੇ ਇੱਧਰ ਬਾਈਆਂ ਦਾ ਟੈਂਟ ਰਾਤ ਦਾ, ਜਿਹਦੇ ਥੱਲੇ ਰਾਤ ਇਹ ਰੁਕੇ ਰਹੇ। ਰਾਤ ਨਹੀਂ, ਮਤਲਬ ਦਿਨ ਚ ਜਦ ਮੀਂਹ ਪੈਂਦਾ ਸੀਗਾ।
ਚਲੋ ਅੱਜ ਬਾਈ ਦੇਖਦੇ ਕਿ ਅੱਜ ਆਹ ਨਿਊਆਂ ਸਾਰੀਆਂ ਕਲੀਅਰ ਕਰ ਦੇਣ। ਤੇ ਲਓ ਬਾਈ, ਮੌਸਮ ਐਨ ਠੰਡਾ ਜਿਹਾ ਹੋ ਗਿਆ, ਬੱਦਲ ਘੋਰਦਾ ਇੱਧਰ ਨੂੰ। ਅੱਜ ਦੇਖਦੇ ਬਈ ਆਉਂਦੇ ਕਿ ਨਹੀਂ, ਵੈਸੇ ਆ ਤਾਂ ਜਾਣਾ ਉਹਨਾਂ ਨੇ।
ਆ ਤਾਂ ਜਾਣਾ, ਅੱਜ ਤਾਂ ਠੰਡਾ ਮੌਸਮ ਹੈ।
ਠੰਡਾ ਮੌਸਮ ਹੈ ਇੱਧਰ ਨੂੰ ਬਾਹਰ, ਠੀਕ ਹੈ ਮੌਸਮ।
ਅੱਜ ਤਾਂ ਰਾਤ ਨੂੰ ਪੱਖੇ ਰਾਹੀਂ ਵੀ ਠੰਡ ਲੱਗਦੀ ਸੀ।
ਹਾਂ। ਚਲੋ ਬਈ ਦੇਖਦੇ ਕਦ ਆਉਂਦੇ ਆ, ਜੇ ਮੀਂਹ ਪੈਂਦਾ ਦੇਖਦੇ ਹੁਣ ਕਿਆ ਬਣਦਾ। ਚਲੋ ਜੀ, ਗੱਡੀ ਕੱਢ ਕੇ ਫਿਰ ਟਰਾਲੀ ਕੱਢੀਏ ਤੇ ਟਰਾਲੀ ਵੀ ਲਾਈ ਹੈ ਉਰੇ ਤੇ ਦਿਹਾੜੀਦਾਰ ਆ ਗਏ ਬਈ ਸਾਰੇ। ਪਹਿਲਾਂ ਆਹ ਗੱਡੀ ਕੱਢਣੀ, ਫੇਰ ਟਰਾਲੀ ਕੱਢਣੀ। ਰਾਜੂ ਤਾਂ ਇਹਨੂੰ ਬੁਲਾ ਲਿਆ ਮੈਂ, ਉਹਨਾਂ ਕੱਢ ਦੇਣੀ, ਆਪਾਂ ਗੱਡੀ ਕੱਢੀਏ ਪਹਿਲਾਂ। ਹਟ ਜਾਓ ਇਸ ਸਾਈਡ ਟੌਮੀ। ਤੇ ਲੋ ਬਈ, ਟਰਾਲੀ ਕੱਢਣ ਲੱਗ ਗਏ। ਤੇ ਇਹਨਾਂ ਨੇ ਖੜਾ ਦੇਣੀ, ਚਲੋ ਆਪਾਂ ਗੱਡੀ ਅੰਦਰ ਲਾ ਦਈਏ ਤੇ ਆਪਣੀ ਗੱਡੀ ਕੱਢ ਲਈਏ ਫਿਰ। ਹਾਂਜੀ, ਆਏ। ਅੱਛਾ, ਆਹੀ ਚੱਕਿਓ ਪਹਿਲਾਂ ਕਿ ਟਰਾਲੀ ਨਾ ਅੰਦਰ ਵੜ ਜਾਵੇ।
ਅੰਦਰ ਟਰਾਲੀ ਚੱਲ ਜਾਏ।
ਹਾਂ, ਪਰ ਇਹ ਨਾ ਕੋਈ ਆਉਂਦਾ ਜਾਂਦਾ ਫਿਰ ਰਸਤੇ ਕੋਈ ਗੱਡੀ ਗੁੱਡੀ ਲੰਘਦੀ ਹੁੰਦੀ। ਆਹ ਕੁੰਡਾ ਵੀ ਨਹੀਂ ਪੂਰਾ ਖੁੱਲਦਾ। ਇੱਕ ਕੁੰਡੇ 'ਚ ਨਿਕਲ ਜਾਓ। ਚਲੋ, ਚਲੋ, ਚਲੋ ਜੀ। ਲਓ ਵੀ, ਟਰੈਕਟਰ ਖੜਾਤਾ ਨਾ, ਟਰਾਲੀ ਖੜਾਤੀ, ਹੁਣ ਤੇ ਰੋੜੇ ਭਰ ਹੋ ਜਾਊਗਾ। ਤੇ ਲੋ ਬਈ, ਟਰਾਲੀ ਭਰ ਦੇਣੀ ਰੋੜਿਆਂ ਦੀ, ਫਿਰ ਉੱਥੇ ਉਹ ਖਾਲੀ ਕਰ ਦੇਣੀ ਆਪਾਂ ਨੇ। ਲੋ ਬਈ, ਟਰਾਲੀ ਭਰਤੀ। ਕਿੰਨਵਾਂ ਗੇੜਾ ਜੀ?
ਦੂਜਾ ਜੀ।
ਬੱਲੇ, ਖਿੱਚ ਕੇ ਰੱਖਿਆ ਹੋਇਆ ਮੈਂ।
ਬਸ ਦੋ ਜਣੇ ਭਰਨੇ ਵਾਲੇ ਆ।
ਹੂੰ, ਮੈਂ ਵੀ ਭਰਨੇ ਵਾਲੀ ਆ।
ਬਾਕੀ ਇੱਟਾਂ ਲਾ ਰਹੇ ਆ।
ਅੱਛਾ ਜੀ। ਭਰਤੀਆਂ ਨਹੀਂ ਵਾ। ਰੇਤਾ ਥੱਲੇ ਹੈ ਨਾ।
ਥੱਲੇ ਤਾਂ ਹਾਂ, ਰੇਤਾ ਹੀ, ਰੇਤੇ ਦੀ ਭਰਤੀ ਹੋਇਆ ਹੋਇਆ।
ਹੂੰ, ਉਧਰ ਵੀ ਰੇਤਾ ਹੀ ਪਾਤਾ ਤਾ।
ਇੰਨੇ 'ਚ ਜਗ੍ਹਾ ਖਾਲੀ ਹੋ ਗਈ। ਕੱਲ੍ਹ ਨੂੰ ਹੋਰ ਹੋ ਜਾਣਾ। ਇੱਕ ਹੋਰ ਭਰ ਜਾਣਾ ਅੱਜ ਵੀ। ਹੈਂ?
ਟੁੱਟ ਜਿਹੜੀ ਆਹ।
ਇਹੀ ਚੱਕੂਗੇ।
ਟੁੱਟ ਸਾਫ਼ ਕਰ ਦਾਂਗੇ।
ਹਾਂ।
ਤੇ ਐਂ ਕਰਾਂਗੇ।
ਠੀਕ।
ਕੱਲ੍ਹ ਨੂੰ ਇੱਟ ਲੱਗਦੀ ਹੋ ਜੂ ਫਿਰ।
ਚਲੋ ਬਈ, ਹੁਣ ਤਾਂ ਧੁੱਪ ਐਨ ਤਿੱਖੀ ਆ, ਆਪਾਂ ਨੇ ਵੀ ਕੱਪੜੇ ਬਦਲ ਲਏ। ਹੁਣ ਉੱਧਰ ਜਾ ਕੇ ਦੇਖੀਏ ਕਿਆ ਕੰਮ ਹੈ। ਮੈਂ ਤਾਂ ਕਾਲਜ ਹੁੰਦੀ ਸਾਰੇ, ਮੈਂ ਕਿਹਾ ਚੱਲ ਵੀਡੀਓ ਅੰਦਰ ਸ਼ੂਟ ਲਿਆ ਮੈਂ ਇੱਕ ਅੱਧਾ ਸ਼ਾਟ। ਤੇ ਹੁਣ ਜਾ ਕੇ ਦੇਖੀਏ ਕਿੰਨਾ ਕੰਮ ਖਿੱਚਿਆ ਮੈਂ ਚੰਗੀ ਤਰ੍ਹਾਂ। ਹੁਣ ਤਾਂ ਟੀ ਬ੍ਰੇਕ ਚੱਲਦੀ, ਚਾਹ ਬ੍ਰੇਕ ਚੱਲਦੀ ਉਹਨਾਂ ਦੀ ਇੰਨੇ। ਧੁੱਪ ਦੇਖੋ ਐਨ ਤਿੱਖੀ, ਪਰ ਹੈ ਠੰਡੀ ਠੰਡੀ ਆ। ਟਰਾਲਾ ਭਰ ਕੇ ਖਾਲੀ ਕਰੀਏ। ਚੜ੍ਹੀਏ। ਤੇ ਲੋ ਬਾਈ, ਇੱਕ ਗੇੜਾ ਲੱਗ ਗਿਆ। ਹਾਂਜੀ, ਹਾਂਜੀ। ਆਹ ਰੋੜਿਆ ਬਾਈ। ਵਾਹ। ਚੱਕ। ਗਈ, ਗਈ, ਗਈ। ਬਾਹਰ। ਚੱਕ ਲਓ।
ਚਲੋ, ਹਾਂਜੀ। ਹੁਣ ਟਰਾਲੇ ਦੀ ਇੰਨੀ ਲੋੜ ਤਾਂ ਹੈ ਨਹੀਂ, ਇਹਨੇ ਉਰੀ ਖੜਾ ਲੈਣਾ, ਕੱਲ੍ਹ ਨੂੰ ਭਰਾਂਗੇ। ਉਰੇ ਵੀ ਸੋਹਣਾ ਚੱਠਾ ਲੱਗ ਗਿਆ। ਆਹ ਨਹੀਂ ਭਰਨਾ, ਔਖਾ ਹੀ ਭਰਨਾ ਹੋਣਾ। ਉੱਥੇ ਵਜਾ ਦਾਂਗੇ ਟਰਾਲੀ ਲੱਦ ਕੇ। ਬੜਾ ਪੱਥਰ ਹੈ। ਉਹ ਡਰਿੱਲ ਨਾਲ ਭਰਦੇ ਜਿਹੜੀ ਮਸ਼ੀਨ, ਉਹ ਮਸ਼ੀਨ ਨਾਲ।
ਦੇਖ ਲਾਂਗੇ।
ਹਾਂ, ਮਰਾ ਦਿਓ ਬਾਈ ਦਾ ਜ਼ੋਰ।
ਉਹ ਆ ਕੇ ਕਰਦਾ।
ਇਹ ਲਾ, ਇਸ ਨੂੰ ਨਿਕਾਲ ਸਕ ਪਰੀ।
ਹਾਂ।
ਉਹ
ਪਹਿਲਾਂ ਆਹ ਗੱਭੇ ਵਾਲਾ ਖਤਮ ਕਰ। ਪਹਿਲਾਂ ਉਹ ਚੱਕੋ। ਉਹ ਚੱਕੋ ਪਹਿਲਾਂ। ਇਹ ਵਾਲਾ ਨਾ ਪੂਰਾ ਸੈਂਟਰ।
ਇਹ ਖਾਲੀ ਕਰ ਲਓ।
ਇਹ ਖਾਲੀ ਕਰ।
ਹੋਰ ਨਾ ਟਰੈਕਟਰ ਟਰੂਕਟਰ ਵੜਦਾ ਹੋ ਜਾਊਗਾ ਫਿਰ ਅੰਦਰ।
ਟਰੈਕਟਰ ਫੇਰ ਪਿੱਛੇ, ਇੱਕ ਵਾਰੀ ਟਰੈਕਟਰ ਹੋਰ ਆਉਣਾ ਹੈ।
ਹਾਂ।
ਤੇ ਜਿੰਨਾ ਰੋੜਾ ਹੋਊਗਾ ਪੱਠਾ ਇਕੱਠਾ ਕਰ ਲੈਣਾ ਆਪਾਂ ਨੇ।
ਬਸ ਠੀਕ।
ਇਕੱਠਾ ਕਰਕੇ ਇੱਕੋ ਵਾਰੀ ਭਰ ਦੇਣਾ ਫਿਰ।
ਹੁਣ ਦੋ ਟਰਾਲੀਆਂ ਹੋਣਗੀਆਂ ਰੋੜੇ ਦੀਆਂ।
ਰੋੜੇ ਦੀ? ਨਹੀਂ, ਦੋ ਨਹੀਂ ਹੁੰਦੀਆਂ।
ਹੈ।
ਇੱਕੋ
ਚ ਬਹੁਤ ਰੋੜਾ ਹੈ।
ਹਾਂਜੀ।
ਨਿਉ ਚ ਜ਼ਿਆਦਾ ਰੋੜਾ ਹੈ।
ਨਿਉਆਂ ਚ ਰੋੜਾ ਜ਼ਿਆਦਾ।
ਰੋੜਾ ਚ, ਹਾਂ। ਆਹ ਤਾਂ ਆਪਾਂ ਨੇ ਭਰਤ 'ਚ ਪਾ ਦੇਣਾ। ਕਿਹੜਾ? ਥੱਲੇ ਮਿੱਟੀ ਬਹੁਤ ਹੈ।
ਉਹ ਤਾਂ ਭਰਤ 'ਚ ਪੈ ਜਾਣੀ ਹੈ।
ਇੱਧਰ ਹੀ ਸੁੱਟ ਦਾਂਗੇ।
ये सब सफा टाइप पड़ा है।
ਆਹ ਤਾਂ ਸਾਫ਼ ਹੈ ਆ। ਆ ਕਰ ਲੈ ਜਾਨੂ। ਬੈਠ ਜਾ ਇੱਥੇ।
ਅੱਜ ਮੌਸਮ ਠੰਡਾ ਹੀ ਤਾਂ।
ਅੱਜ ਮੌਸਮ ਵਧੀਆ ਸੀ ਵੀਰ, ਤਾਂ ਹੀ ਤਾਂ ਅਸੀਂ ਦੁਪਹਿਰੇ ਨਹੀਂ ਟਿਕੇ।
ਝੱਟ ਲੱਗ ਗਈ ਹੈ।
ਹਾਂ, ਹਾਂ, ਦੁਪਹਿਰੇ ਫਿਰ ਰੋਟੀ ਖਾਂਦੀ ਸਾਰੇ ਜਦੋਂ ਚਿੰਬੜ ਗਏ।
ਤੇ ਤਿੰਨ ਕੁ ਦਿਨ ਇਹੋ ਜਿਹਾ ਮੌਸਮ ਰਿਹਾ, ਖਿੱਚ ਦੋਗੇ ਕੰਮ, ਹੈ?
ਹਾਂ, ਹਾਂ, ਹਾਂ। ਹੋ ਜਾਣਾ ਵੀਰੇ। ਇੱਕ ਨੇ ਮਾਲਕ ਟਾਈਮ ਦੇ ਦੇਵੇ ਬਸ।
ਹੈ?
ਹਾਂ, ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ, ਜਾਂ ਕੰਮ ਲੱਭਣਾ ਉਹ ਲੱਭਣਾ।
ਅੱਜ ਵੀ ਖਾਸੀ ਨਿਊ ਆ ਜਾਣੀ ਹੈ ਨਾ। ਕਾਫੀ ਜਗ੍ਹਾ ਖਾਲੀ ਹੋ ਗਈ ਅੱਜ। ਇੱਕ ਚੱਠਾ ਉਹ ਲੱਗ ਗਿਆ ਆਪਣਾ, ਇੱਕ ਉਹ ਤੇ ਇੱਕ ਉਹ ਲੱਗ ਗਿਆ ਆਪਣਾ।
ਤੇ ਲੋ ਬਈ, ਇੱਕ ਆਹ ਸਾਈਡ ਚਿੱਠਾ ਲੱਗਿਆ ਤੇ ਦੋ ਲੱਗ ਜਾਣੇ। ਇੱਧਰ ਨਿੰਮਾ ਚਾਚਾ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹੋਰ ਜੀ।
ਮੈਂ ਤਾਂ ਮਕਾਨ ਦੇਖਣ ਆ ਗਿਆ, ਬਾਈਆਂ ਨੇ ਢਾਹ ਤਾ ਹੈ।
ਜੱਟ ਖੜਕਾ ਕਿੰਨਾ ਆਉਂਦਾ ਤਾ?
ਖੜਕਾ ਤਾਂ ਬਹੁਤ ਹੁੰਦਾ ਤਾ।
ਡਰ ਲੱਗਦਾ ਤਾ?
ਹੋਰ।
ਕਿਆ ਡਰ ਲੱਗਦਾ ਤਾ?
ਇਹ ਇੱਧਰ LCDਆਂ ਗਿਰ ਜਾਣ।
ਜ਼ੋਰ ਨਾਲ ਨਾ ਜਾ ਕੰਧ ਗਿਰਨ ਜਾ, ਉਹ ਖੜਕਾ ਆਇਆ ਹੋਣਾ। ਅੱਜ ਖਾਲੀ ਲੱਗ ਹੈ?
ਥੋੜਾ ਹੀ ਰਹਿ ਗਿਆ ਹੁਣ।
ਬਿੱਟਾਂ ਹੀ ਰਹਿ ਗਈਆਂ ਕੱਢਣੀਆਂ ਬਸ। ਚਾਰ ਕੁ ਦਿਨ ਲੱਗ ਜਾਣੇ ਹੋਰ।
ਪੌੜੀ ਵੀ ਉਹ ਕਰਤੀ ਹੈ।
ਪੌੜੀ ਵੀ ਢਾਹ ਤੀ।
ਦੇਖਾ ਮੈਂ ਉਰੇ ਦੁਪਹਿਰੇ ਨੂੰ ਆ ਕੇ ਪਏ ਕਰਦਾ ਤਾ। ਹੈਂ?
ਆ ਹੋਰੀ ਆ ਹੀ ਬਰਾਂਡਾ ਤਾ। ਹਾਂ, ਹੋਰੀ, ਹੋਰੀ, ਹੋਰੀ। ਆਹ ਤਾਂ ਫਿਰ ਵਿਹੜਾ ਆ ਗਿਆ। ਆਹ ਤਾਂ ਬਰਾਂਡਾ ਔਰ ਇਹ ਤਾਂ ਪੱਕਾ।
ਬਰਾਂਡਾ ਤਾਂ, ਦੂਆ ਕਮਰਾ ਤਾਂ।
ਹੁਣ ਆਹ ਨਵੇਂ ਕਮਰੇ ਆ ਗਏ ਇੱਧਰ।
ਕਿੰਨਾ ਕੁ ਕੰਮ ਹੋਰ ਹਲੇ ਨਾ?
ਇੱਟਾਂ ਰਹਿ ਗਈਆਂ ਬਸ, ਹੋਰ ਤਾਂ ਕੁਛ ਨਹੀਂ।
ਮਲਬਾ ਰਹਿ ਗਿਆ ਹੁਣ।
ਨਾ, ਮਲਬਾ ਤਾਂ ਹੁਣ ਅੰਦਰ ਹੀ ਰੱਖਣਾ।
ਆਹੋ।
ਇਹ ਨਹੀਂ ਕੱਢਣਾ ਹੁਣ, ਇੱਧਰ ਹੀ ਭਰਤ ਪਾ ਦੇਣਾ ਇਹਦਾ।
ਉੱਧਰ ਪੈਣਾ ਭਰਤ ਤਾਂ।
ਹਾਂ, ਭਰਤ ਉੱਧਰ ਇੱਕ ਇੱਕ ਗਿੱਠੇ ਪੈਣਾ।
ਥੋੜੇ ਚੱਕ ਲੈਂਦੇ।
ਇਹ ਮੈਂ ਹੀ ਰੱਖੇ ਦੇ ਨੇ, ਉੱਧਰ ਉਹ ਖੋਲਣਾ ਦਾ ਯਾਰ।
ਆ ਮੈਡਲ ਵੀ ਕਿੱਥੇ ਟੰਗਿਆ ਪਿਆ ਇੱਧਰ।
ਪਾ ਦਈਏ।
ਲੈ ਲਾ, ਉਰੇ ਟੀਵੀ ਬੈਠੇ ਦੇਖੇ ਕਰਦੇ ਤੇ ਪਏ ਕਰਦੇ ਤੇ ਭਾਈ ਉਰੇ।
ਆਹ ਕਮਰਾ ਦਾ ਟੀਵੀ, ਉਹ ਸਾਹਮਣੇ ਟੀਵੀ ਹੁੰਦਾ ਤਾ। ਉਰੇ ਪਲੱਗ, ਉਰੇ ਚਾਰਜਰ, ਉਰੇ ਏਸੀ ਹੁੰਦਾ ਤਾ ਉੱਪਰ।
ਹਾਂ। ਆਹ ਬਦਲ ਗਿਆ, ਦੇਖ ਲੈ।
ਹਾਂ, ਹੁਣ
ਜਾਂ ਬਣਨਾ ਜਾਂ ਨਕਸ਼ਾ ਦੇਖੀ ਤੂੰ।
ਜਾ ਦੇਖੀ, ਹੌਲੀ ਹੌਲੀ ਬਣੂਗਾ, ਸਾਲ 2 ਸਾਲ ਲੱਗੇ ਜਾਣਾ।
ਹਾਂ, ਲੱਗ ਜਾਣਾ ਯਾਰ।
ਉਹ ਮਤਲਬ ਅਸੀਂ 3 ਜਾਂ 4 ਮਹੀਨੇ ਤੱਕ ਅੰਦਰ ਰਹਿਣ ਲੱਗ ਜੂਗੇ, ਬਾਕੀ ਡਿਜ਼ਾਈਨਿੰਗ ਹੌਲੀ ਹੌਲੀ ਕਰ ਲੂੰਗੇ। ਉਹ ਕਮਰਾ, ਇੱਕ ਕਮਰਾ ਤਿਆਰ ਕਰ ਲਾਂਗੇ ਪੱਕਾ।
ਮਕਾਨ ਤਾਂ ਪੈ ਜਾਣਾ ਜਾਣੀ।
ਉਹ ਹੌਲੀ ਹੌਲੀ ਕਰ ਲਾਂਗੇ ਇਹ ਡਿਜ਼ਾਈਨ।
ਆਉਣਾ ਉਰੇ ਜਦ ਇੱਕ ਪਰੇ ਰਹਿਣਾ।
ਉਹ ਨਲਕੇ ਤੱਕ ਆ ਜਾਣਾ ਸ਼ਾਇਦ, ਜਿਹੜਾ ਉਹ ਨਲਕਾ।
ਨਲਕਾ ਉੱਪਰ ਹੀ ਰਹਿ ਗਿਆ ਹਲੇ।
ਨਲਕਾ ਰੱਖ ਲੈਣਾ ਵਿੱਚ ਇਹਨੇ। ਪੰਜ ਪੰਜ ਬੰਦੇ ਹੁੰਦੇ, ਛੇ ਛੇ, ਤਾਂ ਕੰਮ ਖਿੱਚ ਹੁੰਦਾ।
ਹੋਰ।
ਲਾ ਗੱਲ ਗੱਲ।
ਜਿਹੜਾ ਉੱਪਰ ਘਣ ਚੱਲਦਾ ਰਿਹਾ, ਕਿਆ ਲੱਗਦਾ ਤਾ?
ਬਾਈ ਨੇ ਬਹੁਤ ਘਣ ਚਲਾਇਆ ਬਾਈ।
ਸ਼ੁਰੂ ਸ਼ੁਰੂ ਚ।
ਬਹੁਤ ਜ਼ੋਰ ਮਾਰਿਆ ਇਹਨੇ। ਤਾਂ ਹੀ ਐਡਾ ਬੜਾ ਗਿਰ ਗਿਆ ਥੱਲੇ।
ਉੱਪਰ ਤਾਂ ਹੀ ਗਿਰਿਆ ਗਿਆ।
ਹੋਰ। ਉਦਣ ਇੱਥੇ ਵੀ ਬਾਈ ਉਹ ਆਇਆ ਤਾ।
ਕਿੱਧਰ?
ਬਾਈ ਨੇ ਜ਼ੋਰ ਬਹੁਤ ਮਾਰਿਆ ਇਹਨੇ।
ਕਿੱਧਰ?
ਇਹ ਕਮਰੇ 'ਚ।
ਆਹ ਕਮਰੇ 'ਚ ਵੀ ਬਾਈ ਆਉਂਦਾ, ਹਾਂ। ਆਹ ਫਿਰ ਬਾਲੇ ਵਾਲਾ ਤਾਂ ਸੌਖਾ ਹੀ ਢਾਹ ਹੋ ਗਿਆ ਤਾ, ਉਹ ਤਾਂ ਇੱਕ ਦਿਨ 'ਚ ਖਿੱਲਰ ਜਾਂਦਾ।
ਹੈਗਾ ਜਿਹੜਾ ਲੈਂਟਰ ਵਾਲਾ ਬਹੁਤ ਔਖਾ ਝਾੜਿਆ, ਸਾਨੂੰ ਪਤਾ ਵੀ ਕਿੱਕਣਾ ਇਹਨਾਂ ਨੇ ਜ਼ੋਰ ਮਾਰਿਆ ਬਾਈ।
ਪੂਰਾ ਮੈਂ ਕਹਿੰਦਾ ਅੱਧੇ ਪਿੰਡ 'ਚ ਖੜਕਾ ਸੁਣਦਾ ਤਾ।
ਘਣ ਨਹੀਂ ਚਲਾ ਸਕਦਾ ਜਿੱਕਣਾ ਹੁਣ ਧਰ ਹੋ ਜਾਂਦੀ ਸਾਡੇ ਵਰਗਿਆਂ ਦੇ ਤਾਂ।
ਉਹ ਜਿਹੜਾ ਦੂਏ ਬੰਦੇ ਦੇ ਨਾਲ ਦੇ, ਉਹਨਾਂ ਦੇ ਹੋਏਗੀ ਤੇ ਉਹ ਨਹੀਂ ਮੁੜ ਕੇ ਆਏ।
ਫੇਰ ਇਹ ਬਾਈ ਲੱਗਿਆ ਰਿਹਾ, ਫੇਰ ਵੀ ਆਇਆ ਉਰੇ।
ਹਾਂ।
ਬਹੁਤ ਜ਼ੋਰ ਮਾਰਿਆ ਇਹਨੇ ਬਾਈ ਨੇ।
ਆ ਤਾਂ ਨਿਊਆਂ ਵਿੱਚ ਹੀ ਆ ਜਾਣੀ।
ਕੰਮ ਤਾਂ ਕੱਲ੍ਹ ਹੋਰ ਕਿਚ, ਕੱਲ੍ਹ ਅੱਧੇ ਦਿਹਾੜੀ ਤੇ ਮੀਂਹ ਪੈਣ ਲੱਗ ਗਿਆ ਤਾ। ਹਾਂ। ਕੱਲ੍ਹ ਕੰਮ ਸੋਹਣਾ ਹੋਰ ਕਿਚ ਹੋ ਜਾਣਾ ਤਾ। ਚੱਲ 2 ਦਿਨ ਚ ਦੇਖੀ ਕਿੰਨਾ ਜਾਣਾ।
ਲਾਹੌਰ ਬਹੁਤ ਫਰਕ।
ਅੱਜੇ ਦੇਖ ਲੈ ਕਿੰਨਾ ਸਾਨੂੰ ਖਾਲੀ ਖਾਲੀ ਲੱਗਦਾ।
ਇੱਟਾਂ ਸਾਰੀਆਂ ਸਾਫ਼
ਇਹ ਸਾਫ਼ ਅੱਧੀਆਂ ਬਸ। ਸਮਝ ਲੈ 70% ਕੰਮ ਹੋ ਗਿਆ, 70, 80।
ਬਸ ਉੱਧਰ ਗਿਰਨਾ ਮਲਬਾ, ਚੱਲ ਵਿਹਲਾ ਹੋ ਜਾਣਾ।
ਨਾਲ ਦੀ ਨਾਲ।
ਆਹ ਭਰਤ ਇੱਕਣ ਹੀ ਰਹਿ ਜਾਣਾ, ਉਰੇ ਭਰਤ ਪੈ ਜਾਣਾ।
ਉਰੇ ਭਰਤ ਪੈ ਜਾਣਾ। ਇਹਦੀ ਨਿਊਆਂ ਕੱਢਣੀਆਂ ਪਈਆਂ ਹਲੇ।
ਉਹ ਤਾਂ ਨਿਕਲ ਜਾਣੀ ਆ।
ਹੁਣ ਉੱਧਰ ਦੇਖ ਲੈ, ਇੱਕ ਦਿਹਾੜੀ ਚ ਤਿੰਨ ਨਿਊਆਂ ਕੱਢਤੀਆਂ, ਤਿੰਨ ਚਾਰ ਸਾਈਡ ਦੀਆਂ।
ਜਾਣਾ ਨਾ।
ਇੱਕ ਉੱਧਰ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ।
ਉਰੇ ਆਇਆ ਤਾਂ ਹੋਣਾ ਨਹੀਂ, ਗੇੜਾ ਤਾਂ ਮਾਰਦਾ ਹੀ ਨਹੀਂ ਹੈਗਾ।
ਬਈ ਕਹਿ ਨਿਊਆਂ ਕੱਢਣ ਲੱਗ ਤੂੰ ਆ ਕੇ।
ਹਾਂ।
ਸਾਡਾ ਕੰਮ ਤਾਂ ਹੋ ਲਿਆ।
ਹਾਂ।
ਹੁਣ ਤੇਰਾ ਕੰਮ ਰਹਿ ਗਿਆ।
ਇਹ ਤੇਰਾ ਮਿਸਤਰੀ ਦਾ ਕੰਮ ਰਹਿ ਗਿਆ ਹੁਣ।
ਉਹ ਇੱਥੇ ਕੁ ਤੱਕ ਬਣਦੀ ਆ ਉਹ ਜਗ੍ਹਾ ਜਿਹੜੀ ਤੁਸੀਂ ਬਣਾਉਣੀ ਆ।
ਉਹ ਤਾਂ ਕੱਲ੍ਹ ਨੂੰ ਨਿਬੜ, ਕੱਲ੍ਹ ਇੱਕ ਹੋਰ ਦਿਹਾੜੀ ਲੱਗਣੀ, ਉਹ ਚ ਨਿਬੜ ਜਾਣਾ।
3 ਫੁੱਟ ਨਲਕੇ ਤੋਂ ਉਰੇ ਆ ਰਹੀ ਆ, 3 ਤੋਂ ਤਾਂ ਅੱਗੇ ਵੱਧ।
ਹੈ? ਕਿੱਥੇ ਤੱਕ? ਨਲਕਾ ਟੱਪ ਕੇ। ਆ ਚੁੱਲ੍ਹੇ ਤੱਕ। ਆਹ ਵਾਲੀ ਤੇ। ਆਹ ਵਾਲੀ। ਠੀਕ ਆ, ਤਾਂ ਹੁਣ ਨਿਬੜ ਗਿਆ ਉਹਦਾ ਕੰਮ ਤਾਂ।
ਓਟੀ ਵਾਲੀ ਕੰਧ ਪਰ ਆ ਗਿਆ। ਆ ਵੀ ਗੱਬੇ ਤੇ ਇੱਟ ਚੱਕ ਹੋ ਗਈ, ਕਦੇ ਪੱਟ ਦੇਣੇ ਆ, ਥੱਲੇ ਕਿੰਨੀ ਕੁ ਡੂੰਘੀ ਨਹੀਂ।
ਇਹ ਤਾਂ ਐ ਨਹੀਂ, ਇਹ ਤਾਂ ਉੱਪਰ ਰੱਖੀ ਵੀ ਆ। ਹੈ? ਇਹ ਤਾਂ ਉੱਪਰੇ ਪਈ, ਆਹੀ ਆ ਬਸ, ਨਿਕਲ ਕੇ ਕੰਮ ਨਿਬੜਿਆ ਇੱਧਰ।
ਇੱਥੇ ਤੱਕ ਹੀ ਆ ਬਸ।
ਉਹ ਤਾਂ ਇੱਟ ਸਾਫ਼ ਆ, ਆਹੀ ਆ ਘੜਨੇ ਨੂੰ, ਉਹ ਦੇਖ ਤਾਂ ਹੀ ਬਿਠਾ ਲਿਆ ਬਸ।
ਆਹ ਤਾਂ ਇੱਟ ਸਾਫ਼ ਪਈ ਆ ਉਹਦੇ।
ਬਸ ਠੀਕ ਆ।
ਹੁਣ ਤਾਂ ਤੂੰ ਆ ਆਪਣਾ ਨਿਵਾਂ ਪੱਟਣ ਲੱਗ।
ਮਤਲਬ ਇੱਧਰਲਾ ਫਰੰਟ ਰਹਿ ਗਿਆ ਸਾਡਾ।
ਹਾਂ, ਬਸ। ਇਹ ਤਾਂ ਕੱਲ੍ਹ ਨੂੰ ਨਿਬੜ ਜਾਣਾ ਇਹ ਤਾਂ।
ਇਹਦਾ ਕੰਮ ਤਾਂ ਚੱਲਦਾ ਹੋ ਗਿਆ।
ਹਾਂ।
ਆ ਤੂੰ ਆਪਣਾ ਲਾ ਜਿੱਥੇ ਲਾਉਣਾ।
2 ਦਿਨਾਂ ਚ ਅਸੀਂ ਹੋਰ ਵੇਲ ਮਾਰਨੀ ਇਹਦੇ ਚੱਕ ਕੇ।
2 ਦਿਨ ਚ ਅਸੀਂ ਕਰ ਦੇਣਾ ਇਹ ਤਾਂ ਕੱਪੜੇ ਜਿਹਾ।
ਉਹੀ ਅਸੀਂ ਐਤਵਾਰ ਦੀ ਡੇਟ ਦਿੱਤੀ ਵੀ ਆ ਉਹਨੂੰ ਕਿ ਐਤਵਾਰ ਨੂੰ ਲੱਜ ਆ ਕੇ।
ਯਾਰ ਐਤਵਾਰ ਸਾਡੇ ਵੱਲੋਂ ਤਾਂ ਅੱਜ ਲੱਗ ਜਾਵੇ।
ਉਹਦਾ ਉੱਧਰ ਵਿਹਲਾ ਹੀ ਪਿਆ ਏ।
ਉੱਧਰ ਤਾਂ ਵਿਹਲਾ ਹੀ ਪਿਆ।
ਉਹ ਗਾਡਰ ਪੱਟ ਆਉਣਾ, ਵਿਹਲਾ ਹੀ ਪਿਆ ਉਹ ਤਾਂ।
ਉਹ ਗਾਡਰ ਪੱਟਣੇ ਨੂੰ ਕਿਹਾ, ਮਾੜਾ ਜਿਹਾ ਉਹ ਬਸ।
ਸਾਡੇ ਵੱਲੋਂ ਜਦ ਮਰਜ਼ੀ ਲੱਗ ਜਾਵੇ।
5 ਦਿਨ ਤਾਂ ਨਿਉਆਂ ਪੱਟਣ ਤੇ ਹੀ ਲੈ ਲੈਣੇ ਉਹਨਾਂ ਨੇ।
3 ਦਿਨ, ਹਾਂ।
3 ਦਿਨ ਤਾਂ ਉਹਨਾਂ ਨੇ ਨਿਉਆਂ ਪੱਟਣ ਨੂੰ ਲਾ ਦੇਣੇ।
ਨਹੀਂ, ਅਸੀਂ JCB ਬੁਲਾ ਲੈਣੀ।
ਜਾਨੂੰ ਸਾਡਾ ਕੰਮ ਹੋ ਜਾਣਾ।
ਅਸੀਂ JCB ਬੁਲਾ ਲੈਣੀ।
ਜੋ ਮਰਜ਼ੀ ਬੁਲਾ ਲਓ।
JCB ਵਟਾ ਕੇ ਪਾਸੇ ਮਾਰਨੇ ਅਸੀਂ ਟੋਏ।
ਹਾਂ। ਗਾਡਰ ਪੱਟਣਾ ਨਹੀਂ?
ਪੱਟ ਦੇਣਾ ਉਹ, ਉਹਨੂੰ ਕਿਹੜਾ ਟਾਈਮ ਲੱਗਣਾ ਗਾਡਰ ਨੂੰ। ਚਲੋ ਬਾਈ, ਦੇਖਦੇ ਹੁਣ ਕੰਮ ਕਿੰਨਾ ਖਿੱਚਦੇ ਕੱਲ੍ਹ ਤੱਕ।
ਹੋ ਜਾਣਾ। ਖੁਰਲੀ ਵੀ ਤੀ ਇੱਥੇ ਹੈ ਨਾ?
ਉਹ ਅੰਦਰ ਸੀ, ਉਹ ਕਮਰੇ 'ਚ।
ਪੱਟਤੀ ਉਹ ਵੀ?
ਹਾਂ, ਉਹ ਵੀ ਕੱਢਤੀ।
ਤੇ ਲੋ ਵੀ, ਅੱਜ ਤਾਂ ਕੰਮ ਖਿੱਚਿਆ ਵਾ। ਕਹਿੰਦੇ 4 ਦਿਨ ਚ ਕੰਮ ਸਿਰੇ ਲਾ ਦੇਣਾ ਕਿ ਐਤਵਾਰ ਨੂੰ ਮਿਸਤਰੀ ਤੁਹਾਡੇ ਇੱਕ ਕਵੇ ਨਾ ਕਿ ਸਾਨੂੰ ਜਗ੍ਹਾ ਘਟੀ ਵੀ ਇੱਧਰ ਨੂੰ। ਤੇ ਲੋ ਬਈ, ਤੇ ਕਰਦੇ ਵੀਡੀਓ ਬੰਦ, ਥੋੜੀ ਲੰਬੀ ਹੋ ਜਾਂਦੀ ਆ। Okay, bye bye.